ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਚੋਣ ਜਿਹੜੀ ਆ ਉਹ ਦੁਬਾਰਾ ਹੋਵੇਗੀ, ਕਿਉਂਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਜਿਹੜਾ ਸਹੁੰ ਚੁੱਕਣ ਵਾਲੀ ਲਿਸਟ ਦੇ ਵਿੱਚ ਆਉਣ ਤੋਂ ਬਾਅਦ ਵੀ ਇਹ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਸਹੁੰ ਨਹੀਂ ਚੁੱਕ ਸਕਣਗੇ। ਕੀ ਵਾਕਈ ਅੰਮ੍ਰਿਤਪਾਲ ਸਿੰਘ ਸਹੁੰ ਨਹੀਂ ਚੁੱਕ ਸਕਣਗੇ? ਤੇ ਜੇ ਸਹੁੰ ਨਹੀਂ ਚੁੱਕ ਸਕਣਗੇ, ਕਿ ਚੋਣ ਜਿਹੜੀ ਹੈ ਉਹ ਰੱਦ ਹੋ ਕੇ ਦੁਬਾਰਾ ਹੋਊਗੀ? ਕੀ ਇਹਦੇ ਵਿੱਚ ਬਣੂਗਾ? ਬਹੁਤ ਅਹਿਮ ਚਰਚਾ ਜਿਹੜੀ ਇਸ ਵਿਸ਼ੇ ਤੇ ਕਰਾਂਗੇ। ਉਧਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਕਾਂਗਰਸ ਦੇ ਵਿੱਚ ਵੀ ਵੱਡਾ ਕਲੇਸ਼ ਪੈ ਗਿਆ, ਰਾਜਾ ਵੜਿੰਗ ਦੇ ਲਈ ਵੱਡੀ ਮੁਸੀਬਤ ਹੈ, ਬਹੁਤ ਜੰਗੀ ਪੱਧਰ ਤੇ ਇਹ ਕਲੇਸ਼ ਜਿਹੜਾ ਛਿੜ ਚੁੱਕਿਆ। ਕਿਉਂ ਛਿੜਿਆ ਕਾਂਗਰਸ ਦੇ ਅੰਦਰ ਕਲੇਸ਼, ਇਸ ਤੇ ਵੀ ਅਹਿਮ ਚਰਚਾ ਕਰਨੀ ਹੈ, ਇਹ ਕਿੱਧਰਲੇ ਪਾਸੇ ਨੂੰ ਜਾਊਗਾ। ਨਾਲ ਹੀ ਨਾਲ ਚਰਚਾ ਜਿਹੜੀ ਆ ਕਰਾਂਗੇ ਕਿ ਉਧਰ Bhagwant Maan ਹੋਰਾਂ ਨੇ ਨਸ਼ੇ ਦੇ ਮੁੱਦੇ ਤੇ ਸਰਕਾਰ ਮੂਧੀ ਵੱਜਣ ਤੋਂ ਬਾਅਦ ਹੁਣ ਇੱਕ ਵੱਡਾ ਐਕਸ਼ਨ ਲੈ ਲਿਆ। ਕੀ ਉਹ ਐਕਸ਼ਨ ਐਕਸ਼ਨ ਮੂਡ ਦੇ ਵਿੱਚ ਵੀ ਆਊਗਾ ਜਾਂ ਫਿਰ ਸਿਰਫ ਔਰ ਸਿਰਫ ਇਹ ਚੋਣਾਂ ਦੇ ਕਰਕੇ ਆ, ਜਿਮਨੀ ਚੋਣਾਂ ਦੇ ਕਰਕੇ ਐਕਸ਼ਨ? ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਕਰਨੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਨੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਰ, ਨਸ਼ੇ ਦੇ ਮੁੱਦੇ ਤੇ ਸਰਕਾਰ ਜਿਹੜੀ ਆ ਉਹ ਬੁਰੀ ਘਿਰ ਰਹੀ ਹੈ। ਪਹਿਲਾਂ Bhagwant Maan ਹੋਰੀ ਇਹ ਗੱਲ ਕਹਿੰਦੇ ਸੀਗੇ ਕਿ ਭਾਈ ਸਰਕਾਰਾਂ ਰੋਕ ਸਕਦੀਆਂ ਨਸ਼ਾ ਵਿਕਣ ਤੋਂ, ਕਿਉਂ ਨਹੀਂ ਜਿਹੜੀਆਂ ਰੋਕ ਰਹੀਆਂ? ਕਹਿੰਦੇ ਕਿ ਇਹ ਆਪ ਜਿਹੜੀਆਂ ਉਹ ਵੇਚ ਰਹੀਆਂ ਹੈਗੀਆਂ ਔਰ ਆਪ ਇਹਨਾਂ ਦੇ ਵਿੱਚ ਹਿੱਸੇਦਾਰੀ ਹੈ। ਇਹੋ ਜਿਹੀਆਂ ਕਹਿੰਦੇ ਹੁੰਦੇ ਸੀ, ਗਾਣਿਆਂ ਤੱਕ ਨੂੰ ਸੰਬੋਧਨ ਕਰਦੇ ਹੁੰਦੇ ਸੀ, ਜਿਵੇਂ ਰਣਜੀਤ ਬਾਵੇ ਦਾ ਗਾਣਾ ਸੀ, ਸਰਕਾਰਾਂ ਹੀ ਵਿਕਾਉਂਦੀਆਂ ਚਿੱਟਾ ਤਾਂ ਹੀ ਤਾਂ ਸ਼ਰੇਆਮ, ਇਹੋ ਜਿਹਾ ਕੁਝ ਜਿਹੜਾ ਗੱਲਾਂ ਬਾਤ ਚੱਲਦੀ ਹੁੰਦੀ ਸੀ। ਹੁਣ Bhagwant Maan ਹੋਰਾਂ ਨੇ ਇੱਕ ਆਰਡਰ ਜ਼ਰੂਰ ਕੀਤਾ ਜਿਹਦੀ ਤਾਰੀਫ ਤਾਂ ਜਿਹੜੀ ਇੱਕ ਵਾਰੀ ਬਣਦੀ ਹੈ। Bhagwant Maan ਹੋਰਾਂ ਨੇ ਇਹ ਆਰਡਰ ਕੀਤਾ ਪੰਜਾਬ ਸਰਕਾਰ ਦੇ ਵੱਲੋਂ ਸਾਰੇ ਸਮੂਹ ਡਿਪਟੀ ਕਮਿਸ਼ਨਰਾਂ ਨੂੰ ਕਿ ਰਾਜ ਸਰਕਾਰ ਚਾਹੁੰਦੀ ਹੈ ਕਿ ਨਸ਼ਾ ਵੇਚਣ ਵਾਲਿਆਂ ਦੀਆਂ ਜਾਇਦਾਦਾਂ ਜ਼ਬਤ ਕਰਕੇ ਉਹਨਾਂ ਨੂੰ ਵਿੱਤੀ ਢਾਹ ਲਗਾਈ ਜਾਵੇ। ਔਰ ਉਹਨਾਂ ਨੇ ਨਾਲ ਹੀ ਦੂਜਾ ਇਹ ਕਿਹਾ ਕਿ ਇਸ ਲਈ ਆਪ ਨੂੰ ਆਦੇਸ਼ ਦਿੱਤਾ ਜਾਂਦਾ ਹੈ ਕਿ ਜਦ ਕਦੇ ਵੀ ਕਮਿਸ਼ਨਰ ਪੁਲਿਸ, ਐਸਐਸਪੀ ਪੁਲਿਸ ਅਧਿਕਾਰੀ ਵੱਲੋਂ ਐਨਡੀਪੀਐਸ ਐਕਟ ਦੇ ਅਧੀਨ ਕਿਸੇ ਅਕਿਊਜ਼ਡ ਕਨਵਿਕਟ ਦੀ ਜਾਇਦਾਦ ਅਟੈਚ ਕਰਨ ਦੇ ਮੰਤਵ ਲਈ ਆਪ ਤੋਂ ਉਸ ਦੀ ਜਾਇਦਾਦ ਸੰਬੰਧੀ ਸੂਚਨਾ ਮੰਗੀ ਜਾਂਦੀ ਹੈ ਤਾਂ ਉਹ ਸੂਚਨਾ ਆਪ ਵੱਲੋਂ ਫੌਰੀ ਤੌਰ ਤੇ ਸੰਬੰਧਿਤ ਪੁਲਿਸ ਅਧਿਕਾਰੀ ਨੂੰ ਦਿੱਤੀ ਜਾਵੇ। ਇਹ ਮੈਂ ਕਹੂੰਗਾ ਕਿ Bhagwant Maan ਹੋਰਾਂ ਦੀ ਤਾਰੀਫ ਬਣਦੀ ਹੈ ਕਿ ਜੇਕਰ ਇਸ ਤਰੀਕੇ ਨਾਲ ਨਸ਼ਾ ਤਸਕਰਾਂ ਨੂੰ ਵਿੱਤੀ ਢਾਹ ਲਾਈ ਜਾਂਦੀ ਹੈ, ਜੇ ਇਹੋ ਜਿਹਾ ਕੋਈ ਐਕਸ਼ਨ ਹੁੰਦਾ ਤਾਂ ਬਹੁਤ ਚੰਗੀ ਗੱਲ ਹੈ, ਇੱਥੇ ਤਾਰੀਫ ਬਣਦੀ ਹੈ Bhagwant Maan ਸਰਕਾਰ ਦੀ। ਪਰ ਡਾਕਟਰ ਸਾਹਿਬ, ਨਾਲ ਹੀ ਨਾਲ ਆਪਾਂ ਇਹ ਵੀ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗੇ ਕਿ ਇਹ ਐਕਸ਼ਨ ਐਕਸ਼ਨ ਹੋਣਾ ਚਾਹੀਦਾ। ਇਹ ਨਹੀਂ ਹੈ ਕਿ ਵੋਟਾਂ ਦੇ ਕਰਕੇ ਤੁਸੀਂ ਇਹ, ਜਿਵੇਂ ਪਹਿਲਾਂ ਇਤਿਹਾਸ ਆ Bhagwant Maan ਸਰਕਾਰ ਦਾ ਕਿ ਆਰਡਰ ਕਰ ਦਿੰਦੇ ਆ, ਲਾਗੂ ਉਹ ਹੁੰਦਾ ਨਹੀਂ, ਤੇ ਇਸੇ ਤਰੀਕੇ ਦੇ ਨਾਲ ਨਹੀਂ ਇਹ ਹੋਣਾ ਚਾਹੀਦਾ। ਇਹ ਆਰਡਰ ਜੇ ਹੋਇਆ, ਜੇ ਇਹ ਸੋਚ ਵਰਤੀ ਗਈ ਹੈ Bhagwant Maan ਹੋਰਾਂ ਵੱਲੋਂ, ਵਧੀਆ ਸੋਚ ਹੈ ਔਰ ਇਹ ਢਾਹ ਲਾਉਣ ਦੇ ਲਈ ਇਹ ਆਰਡਰ ਇੰਪਲੀਮੈਂਟ ਜਿਹੜੇ ਹੋਣੇ ਚਾਹੀਦੇ ਆ, ਤੇ ਜੇ ਨਹੀਂ ਹੁੰਦੇ ਬਹੁਤ ਮਾੜੀ ਗੱਲ ਆ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ?
ਦੇਖੋ ਸੁਖਵਿੰਦਰ ਜੀ, ਇੱਕ ਤਾਂ ਗੱਲ ਮਤਲਬ ਇਹ ਬਿਲਕੁਲ ਸੱਚੀ ਗੱਲ ਹੈ ਕਿ ਬਹੁਤ ਅੱਛਾ ਫੈਸਲਾ ਹੈ ਤੇ ਇਹਨੂੰ ਲਾਗੂ ਕਰਨਾ ਚਾਹੀਦਾ ਹੈ, ਪਰ ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚ ਨਾ ਸ਼ੰਕੇ ਤੇ ਬੇਵਿਸ਼ਵਾਸੀ ਬਹੁਤ ਪੈਦਾ ਕਰ ਚੁੱਕੀ ਹੈ ਨਾ ਸਰਕਾਰ, ਉਹ ਹੁਣ ਦੂਰ ਹੋਊਗੀ ਜੇ ਐਕਸ਼ਨ ਹੁੰਦਾ। ਸਿਰਫ ਕੱਲੀਆਂ ਗੱਲਾਂ ਦੇ ਨਾਲ ਤੁਸੀਂ ਦੇਖੋ ਵੀ ਬਹੁਤ ਵੱਡੇ ਪੱਧਰ ਤੇ ਪੁਲਿਸ ਦੇ ਵਿੱਚ ਤਬਾਦਲੇ ਕੀਤੇ ਗਏ, ਉਹਨਾਂ ਤੇ ਹੀ ਕਿੰਨੀ ਵੱਡੀ ਕੰਟਰੋਵਰਸੀ ਸ਼ੁਰੂ ਹੋ ਚੁੱਕੀ ਹੈ ਕਿ ਜੀ ਡੀਜੀਪੀ ਸਾਹਿਬ ਕੁਝ ਹੋਰ ਕਹਿ ਰਹੇ ਨੇ ਕਿ ਜੀ ਅਸੀਂ ਤਾਂ ਰੂਟੀਨ ਬਦਲੀ ਕੀਤੀ ਹੈ, ਤੇ ਮਾਨ ਸਾਹਿਬ ਉਹਨੂੰ ਮਤਲਬ ਪ੍ਰੋਪੇਗੰਡੇ ਦੇ ਤੌਰ ਤੇ ਕਹਿ ਲਓ ਜਾਂ ਸੱਚਾਈ ਦੇ ਤੌਰ ਤੇ ਕਹਿਣਾ ਚਾਹੁੰਦੇ ਸੀ ਵੀ ਅਸੀਂ ਜਿਹੜਾ ਨੈਕਸਸ ਤੋੜਨ ਦੇ ਲਈ ਪੁਲਿਸ ਤੇ ਜਿਹੜਾ ਨਸ਼ਾ ਤਸਕਰਾਂ ਦਾ ਨੈਕਸਸ ਹੈ ਉਹਨੂੰ ਤੋੜਨ ਦੇ ਲਈ ਅਸੀਂ ਕੀਤੀ ਹੈ। ਇਹਦੇ ਉੱਪਰ ਹੁਣ ਸਾਰੇ ਆਪੋਜੀਸ਼ਨ ਦੇ ਬਿਆਨ ਆ ਰਹੇ ਨੇ। ਇਹ ਉਸੇ ਲੜੀ ਦੇ ਵਿੱਚ ਇਹ ਫੈਸਲਾ ਹੈ, ਮੁੱਖ ਸਕੱਤਰ ਸਾਹਿਬ ਵੱਲੋਂ ਡੀਸੀਆਂ ਨੂੰ ਆਰਡਰ ਕੱਢਿਆ ਗਿਆ ਕਿ ਜੇ ਕਿਤੇ ਕੋਈ ਪੁਲਿਸ ਕਮਿਸ਼ਨਰ ਤੁਹਾਡੇ ਕੋਲੋਂ ਇਨਫੋਰਮੇਸ਼ਨ ਮੰਗਦਾ ਹੈ ਨਸ਼ਾ ਤਸਕਰ ਦੀ NDPS act ਦੇ ਤਹਿਤ, ਤਾਂ ਤੁਰੰਤ ਇਨਫੋਰਮੇਸ਼ਨ ਦਿੱਤੀ ਜਾਵੇ। ਦੇਖੋ, ਇੱਕ ਗੱਲ ਤਾਂ ਮੇਰਾ ਖਿਆਲ ਇਹ ਹੈ ਕਿ ਸ਼ਾਇਦ ਅੱਜ ਤੱਕ ਸ਼ਾਇਦ ਹੀ ਕੋਈ ਐਸਾ ਕੇਸ ਹੋਇਆ ਹੋਵੇ ਕਿ ਪੁਲਿਸ ਨੇ ਇਨਫੋਰਮੇਸ਼ਨ ਮੰਗੀ ਹੋਵੇ ਤੇ ਡੀਸੀਆਂ ਨੇ ਦਿੱਤੀ ਨਾ, ਜਿਹਦੇ ਕਰਕੇ ਕੋਈ ਕੇਸ ਰੁਕ ਗਿਆ ਹੋਵੇ। ਉਹ ਥੋੜ੍ਹਾ ਜਿਹਾ ਮੇਰਾ ਖਿਆਲ ਹੈ ਵੀ ਇਹਦੇ 'ਚ ਪ੍ਰੋਪੇਗੰਡੇ ਵਾਲਾ ਐਲੀਮੈਂਟ ਆ ਜਾਂਦਾ। ਜਿਸ ਤਰ੍ਹਾਂ ਤੁਹਾਨੂੰ ਯਾਦ ਹੋਣਾ ਕਿ ਜਦੋਂ ਪਹਿਲੀ ਇਲੈਕਸ਼ਨ ਹੀ ਲੜਨੀ ਸੀ ਤਾਂ ਸਿੰਗਲਾ ਸਾਹਿਬ ਨੂੰ ਫੜ ਕੇ ਉਹਦਾ ਸਟਿੰਗ ਹੋਰ ਸਾਰਾ ਕੁਛ ਇਹ ਸੀ ਵੀ ਅਸੀਂ ਕੱਟੜ ਇਮਾਨਦਾਰ ਹਾਂ ਤੇ ਅਸੀਂ ਬਹੁਤ ਜਲਦੀ ਐਕਸ਼ਨ ਕਰਪਸ਼ਨ ਦੇ ਖਿਲਾਫ ਲੈਂਦੇ ਹਾਂ। ਹੁਣ ਕਿਉਂਕਿ ਨਸ਼ਿਆਂ ਤੇ ਬਹੁਤ ਜਲੂਸ ਨਿਕਲ ਰਿਹਾ, ਇਸ ਕਰਕੇ ਉਹਨਾਂ ਨੇ ਕਿਹਾ ਜੀ ਅਸੀਂ ਢਾਹ ਲਾਵਾਂਗੇ, ਅਸੀਂ ਇਸ ਤਰ੍ਹਾਂ ਕਰਾਂਗੇ, ਉਸ ਤਰ੍ਹਾਂ ਕਰਾਂਗੇ। ਲਾਉਣ ਬਹੁਤ ਅੱਛੀ ਗੱਲ ਹੈ, ਪਰਮਾਤਮਾ ਇਹਨਾਂ ਨੂੰ ਸਮਰੱਥਾ ਬਖਸ਼ੇ, ਸਮਰੱਥ ਵੀ ਬਖਸ਼ੇ। ਪਰ ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਹੈ, ਇਹ ਸਿਰਫ ਇੱਕ ਪਾਰਟੀ, ਇੱਕ ਮਹਿਕਮੇ ਦਾ ਮਸਲਾ ਨਹੀਂ ਹੈ। ਇਹ ਇੰਟਰਨੈਸ਼ਨਲ ਡਰੱਗ ਕਾਰਟਲਸ ਇੱਥੇ ਸ਼ਾਮਲ ਨੇ, ਜਿਸ ਸਾਰੀਆਂ ਸਿਆਸੀ ਪਾਰਟੀਆਂ ਦੇ ਬਹੁਤ ਹੀ ਮੇਰਾ ਖਿਆਲ ਹੈ ਜਿਹੜੇ ਮੋਜ਼ਿਜ਼ ਬੰਦੇ ਨੇ ਉਹ ਵੀ ਸ਼ਾਮਲ ਨੇ, ਪਰ ਪੁਲਿਸ ਦਾ ਵੀ ਕਾਫੀ ਹਿੱਸਾ ਉਹਦੇ 'ਚ ਸ਼ਾਮਲ ਹੈਗਾ। ਇਹ ਠੀਕ ਹੈ ਕਿ ਅਸੀਂ ਸਾਰਿਆਂ ਨੂੰ ਨਹੀਂ ਰੱਸੇ ਬੰਨ੍ਹ ਸਕਦੇ ਹੁੰਦੇ, ਪਰ ਇਹ ਜੇ ਲੜਾਈ ਲੜਨੀ ਹੈ ਤਾਂ ਇਹ ਸਾਰੀਆਂ ਸਿਆਸੀ ਪਾਰਟੀਆਂ 'ਚ ਜਿਹੜੇ ਇਮਾਨਦਾਰ ਬੰਦੇ ਨੇ, ਸਾਰੇ ਅਫਸਰ ਬਿਊਰੋਕ੍ਰੇਸੀ ਦੇ, ਸਾਰੇ ਪੁਲਿਸ ਦੇ ਚੰਗੇ ਅਫਸਰ, ਉਹਨਾਂ ਨੂੰ ਡਟ ਕੇ ਇਸ ਗੱਲ ਦੇ ਖਿਲਾਫ ਖੜ੍ਹੇ ਹੋਣਾ ਪਊਗਾ। ਸਿਰਫ ਗੱਲੀਂ ਬਾਤੀਂ ਘਰ ਪੂਰਾ ਹੋਣ ਵਾਲਾ ਕੰਮ ਨਹੀਂ ਹੈ। ਪਰ ਚੰਗੀ ਗੱਲ ਹੈ ਜੇ ਸ਼ੁਰੂਆਤ ਕਰਨ ਤਾਂ ਬਹੁਤ ਅੱਛੀ ਗੱਲ ਹੈ, ਲੋਕਾਂ ਵੱਲੋਂ ਅੱਛਾ ਰਿਸਪੌਂਸ ਮਿਲਦਾ।
ਕਿਉਂਕਿ ਇਹ ਪਹਿਲਾਂ ਵੀ ਬਹੁਤ ਵਾਰੀ Bhagwant Maan ਹੋਰਾਂ ਨੇ ਪਹਿਲਾਂ ਤਾਂ ਅਰਦਾਸ, ਬੇਸ਼ੱਕ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਹਰ ਚੀਜ਼ ਦੇ ਲਈ ਆਪਾਂ ਸਾਰੇ ਹੀ ਅਰਦਾਸ ਜਿਹੜੀ ਆ ਕਰਦੇ ਹਾਂ, ਚਾਹੇ ਕੋਈ ਵੀ ਧਰਮ ਵਾਲਾ ਆਪਣੇ ਆਪਣੇ ਧਰਮ ਦੇ ਵਿੱਚ ਵਿਸ਼ਵਾਸ ਰੱਖਦਾ ਔਰ ਅਰਦਾਸ ਬੇਨਤੀ ਕਰਦਾ, ਪਰ ਇਹ ਚੀਜ਼ਾਂ ਕੁਝ ਜਿਹੜੀਆਂ ਤੁਸੀਂ ਆਪਣੇ ਤੇ ਲੈ ਕੇ ਕਰਨੀਆਂ ਸੀ, ਇਹ ਸਿਰਫ ਅਰਦਾਸ ਤੇ ਹੀ ਸੁੱਟੀ ਜਾ ਰਹੇ ਹੋਵੋ, ਇਹ ਵੀ ਗੱਲ ਠੀਕ ਨਹੀਂ ਸੀ। ਪਰ ਚਲੋ ਜੇ ਇੱਕ ਤਰੀਕੇ ਨਾਲ ਵਿੱਤੀ ਢਾਹ ਜੇ ਇਸ ਤਰੀਕੇ ਨਾਲ ਲਾਉਂਦੇ ਆ ਤਾਂ ਇੱਕ ਚੰਗਾ ਕਦਮ ਜਿਹੜਾ ਹੋਊਗਾ। ਪਰ ਇੱਥੇ ਅਧਿਕਾਰੀਆਂ ਨੂੰ ਵੀ ਇਹ ਗੱਲ ਸੋਚਣ ਵਾਲੀ ਹੈ ਕਿ ਉਹ ਇਸ ਚੀਜ਼ ਨੂੰ ਪੂਰੀ ਤਰ੍ਹਾਂ ਇੰਪਲੀਮੈਂਟ ਕਰਨ ਔਰ ਇਸ ਤੋਂ ਵੀ ਸਖਤ ਕਦਮ ਜਿਹੜੇ ਆ ਨਸ਼ੇ ਵਾਸਤੇ ਜੇ ਚੁੱਕੇ ਜਾਂਦੇ ਆ ਤਾਂ ਉਹ ਚੁੱਕੇ ਜਾਣੇ ਚਾਹੀਦੇ ਆ। ਔਰ ਫਿਰ ਦੇਖਦੇ ਆ ਕਿ ਹੋਰ ਇਹਦੇ ਤੇ ਕੀ ਜਿਹੜਾ ਐਕਸ਼ਨ ਹੁੰਦਾ, ਪਰ ਐਕਸ਼ਨ ਜਿਹੜਾ ਇਹ ਜ਼ਰੂਰ ਹੋਣਾ ਚਾਹੀਦਾ। ਇਹ ਸਿਰਫ ਔਰ ਸਿਰਫ ਇਲੈਕਸ਼ਨਾਂ ਦੇ ਵਿੱਚ ਹੀ ਇਹ ਨਹੀਂ ਹੈ ਕਿ ਜਲੰਧਰ ਦੀ ਜਿਮਨੀ ਚੋਣ ਆ ਗਈ ਹੈ ਜਾਂ ਬਾਕੀ ਚਾਰ ਹੋਰ ਜਿਮਨੀ ਚੋਣਾਂ ਆ ਗਈਆਂ ਉਹਦੇ ਕਰਕੇ ਕਰੋ। ਇਹ ਜੇ ਅਗਲੇ 3 ਸਾਲ ਜਾਰੀ ਰਹਿੰਦਾ ਤਾਂ ਮੈਨੂੰ ਲੱਗਦਾ ਕੋਈ ਨਾ ਕੋਈ ਐਕਸ਼ਨ ਜਿਹੜਾ ਉਹ ਜੇ ਹੁੰਦਾ ਤਾਂ ਬਹੁਤ ਫਰਕ ਪਊਗਾ। ਔਰ ਇਹ ਵੀ ਹੈ, ਇਹ ਐਕਸ਼ਨ ਚੰਗਾ ਜ਼ਰੂਰ ਹੈ ਪਰ ਨਾ ਕਾਫੀ ਹੈ, ਹੋਰ ਵੀ ਐਕਸ਼ਨ ਜਿਹੜੇ, ਹੋਰ ਵੀ ਜਿਹੜੀਆਂ ਤਰਤੀਬਾਂ ਸੋਚੀਆਂ ਜਾਣੀਆਂ ਚਾਹੀਦੀਆਂ ਡਾਕਟਰ ਸਾਹਿਬ।
ਬਿਲਕੁਲ ਜੀ, ਬਿਲਕੁਲ। ਦੇਖੋ, ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੇ ਤਾਂ ਸਿੱਧਾ ਆਪ ਦੀ ਲੀਡਰਸ਼ਿਪ ਤੇ ਹੀ ਹੱਥ ਪਾ ਲਿਆ ਸੀ। ਜਿਹੜੇ ਆਪਣੇ ਵਿੱਚ ਇਹਨਾਂ ਦੇ ਬੰਦੇ ਬੈਠੇ ਨੇ, ਕਿਸੇ ਤਰੀਕੇ ਦੇ ਨਾਲ ਵੀ ਨਸ਼ਾ ਤਸਕਰਾਂ ਦੇ ਨਾਲ ਕਿਸੇ ਰੂਪ 'ਚ ਸ਼ਾਮਲ ਨੇ ਜਾਂ ਹੋਰ ਹੈ, ਪਹਿਲੀ ਗੱਲ ਤਾਂ ਉੱਥੋਂ ਹੀ ਐਕਸ਼ਨ ਸ਼ੁਰੂ ਹੋਣਾ ਚਾਹੀਦਾ ਔਰ ਮੈਸੇਜ ਬਿਲਕੁਲ ਕਲੀਅਰ ਜਾਣਾ ਚਾਹੀਦਾ ਕਿ ਕੋਈ ਕੰਪਰੋਮਾਈਜ਼ ਨਹੀਂ ਔਰ ਕੋਈ ਜੁਡੀਸ਼ਰੀ ਦੇ ਲੈਵਲ ਤੇ, ਪੁਲਿਸ ਦੀ ਇਨਕੁਆਇਰੀ ਦੇ ਲੈਵਲ ਤੇ ਡਿਲੇ ਨਹੀਂ ਹੋਣੀ ਚਾਹੀਦੀ। ਹਾਈ ਕੋਰਟ ਤੱਕ ਸਟ੍ਰਕਚਰ ਪਾਸ ਹੋ ਚੁੱਕੇ ਨੇ ਕਿ ਤੁਸੀਂ ਨਸ਼ੇ ਦੇ ਉਹਨਾਂ ਨੂੰ ਸੀਰੀਅਸਲੀ ਨਹੀਂ ਲੈਂਦੇ, ਚਲਾਨ ਨਹੀਂ ਪੇਸ਼ ਕਰਦੇ। ਲਿਸਟ ਮਤਲਬ ਇੱਕ ਦਿੱਤੀ ਗਈ ਸੀ BSF ਵੱਲੋਂ, ਉਹ ਲਿਸਟ ਦਾ ਮਤਲਬ ਕੋਈ ਮੁੜ ਕੇ ਜ਼ਿਕਰ ਨਹੀਂ, ਉਹ ਵੀ ਹਾਈ ਕੋਰਟ ਨੇ ਸਟ੍ਰਕਚਰ ਪਾਸ ਕਰੇ ਸੀ। ਸੋ ਛੋਟੀ ਨਹੀਂ ਹੈ ਗੱਲ, ਮਸਲਾ ਬਹੁਤ ਵੱਡਾ ਹੈ। ਸਰਕਾਰ ਉਹਦੇ ਮੁਕਾਬਲੇ ਮੇਰਾ ਖਿਆਲ ਹੈ ਸਰਕਾਰ ਦੀ ਸਮਰੱਥਾ ਬਹੁਤ ਛੋਟੀ ਹੈ। ਪਰ ਇਹ ਹੈ ਕਿਉਂਕਿ ਪਹਿਲਾਂ ਇੱਕ ਵਾਰ ਕੈਪਟਨ ਅਮਰਿੰਦਰ ਸਿੰਘ ਜੀ ਵੀ ਗੁਟਕਾ ਫੜ ਕੇ ਸੌਹਾਂ ਖਾ ਚੁੱਕੇ ਸੀ, ਸਾਰਾ ਕੁਝ ਕਰ ਚੁੱਕੇ ਸੀ, ਪਰ ਹਰ ਇੱਕ ਬੰਦਾ ਪੰਜਾਬ ਦਾ, ਮੈਨੂੰ ਨਹੀਂ ਕੋਈ ਬੰਦਾ ਮਿਲਿਆ ਜਿਹੜਾ ਨਸ਼ਿਆਂ ਦੇ ਖਿਲਾਫ ਨਾ ਹੋਵੇ। ਤੇ ਫਿਰ ਕਿੱਦਾਂ ਵਿਕੀ ਜਾਂਦੇ ਨੇ, ਕੌਣ ਵੇਚੀ ਜਾਂਦਾ ਫਿਰ, ਕਿਸ ਤਰ੍ਹਾਂ ਨਸ਼ਿਆਂ ਨੂੰ ਰੋਕਣ ਵਾਲੇ ਪਿੰਡਾਂ ਜਿਹੜੀਆਂ ਕਮੇਟੀਆਂ ਬਣਦੀਆਂ ਨੇ ਉਹਨਾਂ ਦੇ ਕਤਲ ਹੋ ਜਾਂਦੇ ਨੇ ਔਰ ਕੋਈ ਪੈਰਵਾਈ ਨਹੀਂ ਹੁੰਦੀ। ਮਤਲਬ ਇਹ ਛੋਟਾ ਮਸਲਾ ਨਹੀਂ ਹੈ ਆਪਣੇ ਆਪ ਦੇ ਵਿੱਚ, ਪਰ ਇਹ ਹੈ ਕਿ ਚਲੋ ਜੇ ਤਹੱਈਆ ਕਰਕੇ ਚੱਲਣ ਤਾਂ ਲੋਕ ਤਾਂ ਬਹੁਤ ਦੁਖੀ ਨੇ, ਲੋਕ ਤਾਂ ਹਰ ਪੱਧਰ ਤੇ ਮਦਦ ਕਰਨਗੇ, ਐਸੀ ਗੱਲ ਹੀ ਨਹੀਂ ਹੈ।
ਚਲੋ ਇਹ ਇੱਕ ਵਧੀਆ ਐਕਸ਼ਨ ਮੰਨ ਕੇ ਚੱਲ ਸਕਦੇ ਹਾਂ, ਪਰ ਇਸ ਐਕਸ਼ਨ ਨੂੰ ਚੰਗੀ ਤਰੀਕੇ ਨਾਲ ਇੰਪਲੀਮੈਂਟ ਜਿਹੜਾ ਉਹ ਕਰਨਾ ਚਾਹੀਦਾ। ਉਧਰ ਡਾਕਟਰ ਸਾਹਿਬ ਬਹੁਤ ਅਹਿਮ ਖਬਰ ਹੈ, ਅੰਮ੍ਰਿਤਪਾਲ ਸਿੰਘ ਦੀ ਸਹੁੰ ਚੁੱਕਣ ਨੂੰ ਲੈ ਕੇ ਬਹੁਤ ਜ਼ਿਆਦਾ ਭੰਬਲ ਭੂਸਾ ਜਿਹੜਾ ਉਹ ਬਣਿਆ ਹੋਇਆ। ਪਹਿਲਾਂ ਤਾਂ ਇਹ ਸੀ ਕਿ ਵਾਕਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਊਗੀ, ਅੱਜ ਲਿਸਟ ਦੇ ਵਿੱਚ ਨਾਮ ਆ ਗਿਆ, ਕਹਿੰਦੇ ਕਿ 25 ਨੂੰ ਸਹੁੰ ਚੁਕਾਈ ਜਾਣੀ ਹੈ, ਕੱਲ੍ਹ ਦੀ ਹੋਈ ਗੱਲ ਆ, ਔਰ ਅੱਜ 24 ਜਿਹੜੀ ਆ ਹੋ ਚੁੱਕੀ ਹੈ ਔਰ 25 ਨੂੰ ਕੱਲ੍ਹ ਦੇ ਲਈ ਇਹ ਜਿਹੜੀ ਇਹ ਆਈ ਹੈ ਕਿ ਕੱਲ੍ਹ ਨੂੰ ਉਹਨਾਂ ਨੂੰ ਸਹੁੰ ਚੁਕਾਈ ਜਾਣੀ ਹੈ। ਪਰ ਚਰਚਾਵਾਂ ਕੁਝ ਇਹ ਵੀ ਹੈ ਕਿ ਸਹੁੰ ਜਿਹੜੀ ਆ ਉਹ ਨਹੀਂ ਚੁੱਕ ਸਕਣਗੇ। ਕੀ ਵਾਕਈ ਡਾਕਟਰ ਸਾਹਿਬ ਜੇ ਸਹੁੰ ਜਿਹੜੀ ਆ ਉਹ ਨਹੀਂ ਚੁੱਕ ਸਕਣਗੇ, ਤੇ ਜੇ ਸਹੁੰ ਨਹੀਂ ਚੁੱਕ ਸਕਣਗੇ ਤਾਂ ਕੀ ਫੇਰ ਚੋਣ ਜਿਹੜੀ ਆ ਦੁਬਾਰਾ ਹੋਊਗੀ? ਪਰ ਉਸ ਤੋਂ ਪਹਿਲਾਂ ਮੈਂ ਇਹਦੇ ਤੇ ਹੀ ਆਉਣਾ ਕਿ ਸਹੁੰ ਨਹੀਂ ਚੁੱਕ ਸਕਣਗੇ ਵਾਕਈ, ਜਾਂ ਕੋਈ ਰਾਹ ਹੈ ਕਿ ਕੋਰਟ ਰਾਹੀਂ ਚੁੱਕੀ ਜਾ ਸਕਦੀ ਹੈ?
ਨਹੀਂ, ਮੇਰੇ ਖਿਆਲ ਸੁਖਵਿੰਦਰ ਜੀ ਐਸੀ ਕੋਈ ਗੱਲ ਨਹੀਂ ਹੈ। ਉਹ ਗੱਲ ਇਹ ਹੈ ਕਿ ਉਹਨਾਂ ਦਾ ਨਾਂ ਲਿਸਟ ਦੇ ਵਿੱਚ ਆ ਗਿਆ ਕਿਉਂਕਿ ਟਾਈਮ ਬੜਾ ਥੋੜ੍ਹਾ ਹੈ। ਕੱਲ੍ਹ ਨੂੰ ਪੰਜਾਬ ਨੂੰ ਜਿਹੜਾ ਟਾਈਮ ਅਲੋਟ ਹੋਇਆ ਕੱਲ੍ਹ ਨੂੰ ਹੈ। ਜਿਹੜੇ ਉਹਨਾਂ ਦੇ ਵਕੀਲ ਨੇ ਅਰਜ਼ੀ ਦਿੱਤੀ ਹੈ ਉਹਦੇ ਉੱਪਰ ਕਾਰਵਾਈ ਪੰਜਾਬ ਗੌਰਮੈਂਟ ਵੱਲੋਂ ਜਾਂ ਸੰਬੰਧਿਤ ਜਿਹੜੇ ਅਫੀਸਰ ਨੇ ਉਹਨਾਂ ਵੱਲੋਂ ਨਹੀਂ ਹੋਈ ਅਜੇ। ਜਾਂ ਤਾਂ ਉਹ ਤੁਰੰਤ ਕਾਰਵਾਈ ਕਰ ਸਕਦੇ ਨੇ। ਨਹੀਂ, ਮੇਰਾ ਖਿਆਲ ਐਸੀ ਗੱਲ ਨਹੀਂ ਹੈ, ਜੇ ਉਹਨਾਂ ਤੇ ਕਾਰਵਾਈ ਡਿਲੇ ਵੀ ਹੁੰਦੀ ਹੈ ਤਾਂ ਸਹੁੰ ਦੁਬਾਰਾ ਚੁਕਾਈ ਜਾ ਸਕਦੀ ਹੈ, ਕੋਈ ਉਹ ਖਾਲੀ ਹੋਣ ਵਾਲੀ ਕੋਈ ਗੱਲ ਨਹੀਂ ਹੈ।
ਮਤਲਬ ਉਹ ਤਾਂ ਉੱਥੇ ਉਹ ਅਪੀਲ ਕਰ ਸਕਦੇ ਨੇ, ਮਤਲਬ ਪਾਰਲੀਮੈਂਟ ਦੇ ਵਿੱਚ ਸਹੁੰ ਦੁਬਾਰਾ ਵੀ ਚੁਕਾਈ ਜਾ ਸਕਦੀ ਹੁੰਦੀ ਹੈ। ਆਪਣੇ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਸਹੁੰ ਨਹੀਂ ਸੀ ਚੱਕੀ ਦੂਜਿਆਂ ਦੇ ਨਾਲ, ਅਲੱਗਾ ਇਹਨਾਂ ਨੂੰ ਕਮਰੇ ਦੇ ਵਿੱਚ ਚੱਕ ਲਈ ਸੀ। ਪਹਿਲਾਂ ਤਾਂ ਇਹਨੇ 5 ਸਾਲ ਚੱਕੀ ਹੋਈ ਨਹੀਂ ਸੀ, ਉਹ ਮਤਲਬ ਸ੍ਰੀ ਸਾਹਿਬ ਦਾ ਰੌਲਾ ਪਾ ਕੇ ਕਿ ਅਸੀਂ ਲੰਮੀ ਜਿਹੜੀ ਮਤਲਬ ਸ੍ਰੀ ਸਾਹਿਬ ਲੈ ਕੇ ਜਾਣੀ ਅੰਦਰ, 5 ਸਾਲ ਵੜੇ ਹੀ ਨਹੀਂ ਸੀ। ਫਿਰ ਇਹਨਾਂ ਨੂੰ ਕੋਈ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਸੋਝੀ ਆਈ, ਹੁਣ ਉਹਨਾਂ ਨੇ ਸਹੁੰ ਚੱਕੀ ਸੀ ਪਰ ਉਹ ਬਾਕੀਆਂ ਦੇ ਨਾਲ ਨਹੀਂ ਸੀ ਚੱਕੀ। ਸੋ ਜਿਹੜੇ ਜੇਲ੍ਹ ਦੇ ਵਿੱਚ ਨੇਤਾ ਕੋਈ ਹੁੰਦੇ ਨੇ, ਉਹਨਾਂ ਨੂੰ ਇੱਦਾਂ ਨਹੀਂ ਹੈ ਕਿ ਮਤਲਬ ਇੱਦਾਂ ਡਿਨਾਈ ਕਰ ਦੋ। ਲੋਕਾਂ ਨੇ ਬੜਾ ਵੱਡਾ ਮੈਂਡੇਟ ਦਿੱਤਾ ਹੈ, ਸਭ ਤੋਂ ਵੱਡੇ ਮਾਰਜਨ ਨਾਲ ਉਹ ਜਿੱਤੇ ਨੇ। ਮੇਰਾ ਖਿਆਲ ਹੈ ਇਹਨਾਂ ਨੂੰ ਪ੍ਰੋਸੀਜਰਲੀ ਵੀ ਡਿਲੇ ਨਹੀਂ ਸੀ ਕਰਨੀ ਚਾਹੀਦੀ, ਪਰ ਇਹ ਦੱਸਦੇ ਨੇ ਕਿ ਪ੍ਰੋਸੀਜਰ ਐਸਾ ਹੈ ਕਿ ਉਹ ਇੰਨੀ ਜਲਦੀ ਸ਼ਾਇਦ ਨਾ ਹੋ ਸਕੇ, ਤੇ ਔਰ ਅੱਜ ਕੱਲ੍ਹ ਦੇਖੋ ਇਨਫੋਰਮੇਸ਼ਨ ਟੈਕਨੋਲੋਜੀ ਦਾ ਸਾਰਾ ਕੁਝ ਫੈਕਸ ਤੇ ਹੋ ਜਾਂਦਾ, ਕੋਈ ਏਡੀ ਵੀ ਗੱਲ ਨਹੀਂ।
ਨਾ ਪੂਰਾ ਹੋਵੇ। ਸੰਜੇ ਸਿੰਘ ਹੋਰਾਂ ਨੇ ਵੀ ਚੱਕ ਲਈ ਸੀ ਸਹੁੰ, ਜਾਰਜ ਫਰਨੈਂਡਸ ਨੂੰ ਵੀ ਜਿਹੜੀ ਚੁਕਾਈ ਗਈ।
ਵੱਡੇ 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 ਵੱਡੇ, ਹਾਂ, ਬਹੁਤ ਪੁਰਾਣਾ।
ਯਾਨੀ ਕਹਿਣ ਦਾ ਭਾਵ ਜੇ ਕੋਈ ਇਹੋ ਜਿਹੀ ਇੱਕ ਗੱਲ ਤਾਂ ਠੀਕ ਹੈ, ਤੁਸੀਂ ਕਲੀਅਰ ਕੀਤੀ ਹੈ ਕਿ ਜਿਹੜਾ ਇਹ ਪ੍ਰੋਸੀਜਰ ਚਾਹੀਦਾ ਥੋੜ੍ਹਾ ਜਿਹਾ ਸਮਾਂ ਚਾਹੀਦਾ ਹੁੰਦਾ, ਇਹ ਗੱਲ ਤੁਹਾਡੀ ਠੀਕ ਹੈ। ਔਰ ਇਹ ਸਮਾਂ ਜੇ ਮਤਲਬ ਜਿਵੇਂ ਤੁਸੀਂ ਦੱਸਿਆ ਕਿ ਅੱਜ ਕੱਲ੍ਹ ਕਾਫੀ ਜ਼ਿਆਦਾ ਇਕਵਿਪਮੈਂਟ ਜਿਹੜੇ ਹੈਗੇ ਆ, ਉਹਨਾਂ ਨੂੰ ਵਰਤ ਕੇ ਛੇਤੀ ਵੀ ਜਿਹੜੀ ਆ ਉਹ ਕਾਰਵਾਈ ਪੂਰੀ ਮੁਕੰਮਲ ਜਿਹੜੀ ਆ ਕੀਤੀ ਜਾ ਸਕਦੀ ਹੈ, ਔਰ ਫੈਕਸ ਵਗੈਰਾ ਹੋਰ ਮੇਲ ਵਗੈਰਾ ਬੜਾ ਕੁਝ ਕੀਤਾ ਜਿਹੜਾ ਉਹ ਜਾ ਸਕਦਾ ਹੈ। ਔਰ ਇਹ ਠੀਕ ਹੈ ਕਿ ਕਾਰਵਾਈ ਕੀਤੀ ਵੀ ਜਾ ਸਕਦੀ ਹੈ। ਔਰ ਜੇ ਡਾਕਟਰ ਸਾਹਿਬ ਮੰਨ ਲਓ ਬਹੁਤ ਸਾਰੇ ਲੋਕ ਸੋਚਦੇ ਹੋਣਗੇ ਕਿ ਸਰਕਾਰ ਦੀ ਨੀਅਤ ਦੇ ਵਿੱਚ ਖੋਟ ਹੈਗੀ ਹੈ ਕਿ ਭਾਈ ਕੁਝ ਨਾ ਕੁਝ ਕਰ ਸਕਦੇ ਆ ਤੇ ਸਹੁੰ ਚੁੱਕਣ ਤੋਂ ਰੋਕ ਸਕਦੇ ਆ, ਉਹ ਡਾਕਟਰ ਸਾਹਿਬ ਮੈਨੂੰ ਲੱਗਦਾ ਕਿ ਹਾਲੇ ਸੰਭਵ ਨਹੀਂ ਹੈ, ਕਿਉਂਕਿ ਫਿਰ ਕੋਰਟ ਦੀ ਅਨੁਮਤੀ ਦੇ ਨਾਲ ਚੋਣ ਲੜੀ ਹੈ, ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਚੋਣ ਲੜੀ ਹੈ, ਲੋਕਾਂ ਦਾ ਫਤਵਾ ਹੈਗਾ। ਇਹ ਕੱਲ੍ਹ ਹੀ ਇਹ ਗੱਲ ਹੁਣ ਜਿਹੜੀ ਜੇ ਆਪਾਂ ਗੱਲ ਕਰੀਏ, ਇਹ ਇਕੱਲੀ ਗੱਲ ਇਹ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਨਹੀਂ, ਔਰ ਜਿਹੜੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ, ਗੱਲ ਉਹਨਾਂ ਦੀ ਵੀ ਹੈ, ਲੱਖਾਂ ਲੋਕਾਂ ਦੀ ਵੀ ਹੈ। ਤਾਂ ਮੈਨੂੰ ਲੱਗਦਾ ਨਹੀਂ ਕਿ ਇਸ ਤਰੀਕੇ ਨਾਲ ਰੋਕਿਆ ਜਾ ਸਕੇ। ਔਰ ਜੇ ਕੋਈ ਨੀਅਤ ਦੇ ਵਿੱਚ ਖੋਟ ਹੁੰਦੀ ਵੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਕੋਰਟ ਦੇ ਰਾਹੀਂ ਡਾਕਟਰ ਸਾਹਿਬ ਫਿਰ ਧੱਕੇ ਨਾਲ ਵੀ ਸਹੁੰ ਚੁਕਾਈ ਜਾ ਸਕਦੀ ਹੈ ਕੋਰਟ ਦੇ ਵੱਲੋਂ ਕਿ ਭਾਈ ਸਰਕਾਰ ਦੇ ਰੋਕਣ ਦੇ ਬਾਵਜੂਦ ਵੀ, ਤੇ 100 ਗੰਢੇ ਖਾਣ ਵਾਲੀ ਵੀ ਗੱਲ ਹੋ ਜੂ, 100 ਛਿੱਤਰ ਖਾਣ ਵਾਲੀ ਵੀ ਗੱਲ ਹੋ ਜੂ ਸਰਕਾਰ ਦੇ ਲਈ, ਔਰ ਸਰਕਾਰ ਦੇ ਲਈ ਮੁਸੀਬਤ ਇਹ ਵੀ ਹੋ ਜੂ ਕਿ ਅੰਮ੍ਰਿਤਪਾਲ ਹੋਰ ਹੀਰੋ ਬਣ ਜਾਣਗੇ।
ਬਿਲਕੁਲ ਬਿਲਕੁਲ
ਕਿਵੇਂ ਦੇਖਦੇ ਹੋ ਕਿ ਰੋਕਿਆ ਤਾਂ ਨਹੀਂ ਜਾ ਸਕਦਾ?
ਬਿਲਕੁਲ। ਨਾ ਨਾ ਨਾ, ਬਿਲਕੁਲ ਨਹੀਂ ਰੋਕ ਸਕਦੇ। ਦੇਖੋ, ਕੋਰਟ ਨੂੰ ਅਪਰੋਚ ਕਰ ਸਕਦੇ ਨੇ, ਲੋਕਾਂ ਨੇ ਫਤਵਾ ਦਿੱਤਾ ਹੈ।
ਹੂੰ ਹੂੰ
ਜੇ ਪ੍ਰੋਸੀਜਰਲੀ ਡਿਲੇ ਹੋ ਵੀ ਜਾਂਦੀ ਹੈ ਤਾਂ ਕੋਈ ਗੱਲ ਨਹੀਂ, ਦੁਬਾਰਾ ਉਹ ਪਾਰਲੀਮੈਂਟ ਨੂੰ ਉੱਥੇ ਜਿਹੜਾ ਸੈਕਟਰੀਏਟ ਹੈ ਉਹਨੂੰ ਅਪੀਲ ਕਰ ਸਕਦੇ ਨੇ, ਉਹਨੂੰ ਸਪੈਸ਼ਲ ਟਾਈਮ ਮਿਲ ਸਕਦਾ ਸਹੁੰ ਚੁੱਕਣ ਦਾ।
ਹੂੰ
ਗੱਲ ਇਹ ਨਹੀਂ ਹੈ ਕਿ ਲੋਕਾਂ ਦਾ ਜਿਹੜਾ ਮੈਂਡੇਟ ਹੈ ਉਹ ਖਾਰਜ ਹੋ ਜਾਊਗਾ ਇਸ ਗੱਲ ਦੇ ਨਾਲ ਕਿ ਇੱਕ ਸਰਕਾਰ ਜਾਂ ਇੱਕ ਕੋਈ ਅਫਸਰ ਜਾਂ ਕੋਈ ਇੱਕ ਡੀਸੀ ਟਾਈਮ ਸਿਰ ਆਪਣੀ ਫਾਈਲ ਨਹੀਂ ਕੱਢਦਾ ਤਾਂ ਇਸ ਕਰਕੇ ਮਤਲਬ ਇੱਕ ਪੂਰੀ ਦੀ ਪੂਰੀ ਸੀਟ ਖਾਲੀ ਹੋ ਜਾਊਗੀ।
ਹੂੰ
ਇੱਦਾਂ ਦੀ ਕੋਈ ਹਿਸਟਰੀ 'ਚ ਨਹੀਂ ਕਦੇ ਹੋਇਆ।
ਹੂੰ
ਸੋ ਇਹ ਤਾਂ ਇਹਨਾਂ ਨੂੰ ਕਰਨਾ ਹੀ ਪੈਣਾ, ਕਰਨਾ ਚਾਹੀਦਾ ਸੀ ਹੁਣ ਤੱਕ ਪਹਿਲਾਂ ਹੀ ਰਾਦਰ।
ਹੂੰ
ਤੇ ਹੁਣ ਵੀ ਫੈਕਸਾਂ ਫੂਕਸਾਂ ਕਿੰਨਾ ਕੁਝ ਹੁੰਦਾ, ਤੇ ਰਾਤਾਂ ਨੂੰ ਮਤਲਬ ਕੋਰਟਾਂ ਲੱਗ ਜਾਂਦੀਆਂ ਨੇ, ਕੋਈ ਮਸਲਾ ਤਾਂ ਕੋਈ ਨਹੀਂ ਹੈ, ਕੱਲ੍ਹ ਤੱਕ ਵੀ ਕਰ ਸਕਦੇ ਨੇ ਬੜੇ ਆਰਾਮ ਨਾਲ।
ਹੂੰ
ਉਹ ਸਿਰਫ ਇਹ ਹੈ ਵੀ ਉਹ ਸਾਰਾ ਪ੍ਰੋਸੀਜਰ, ਕਿਉਂਕਿ ਇੱਥੋਂ ਕਾਗਜ਼ ਜਾਣਗੇ, ਫਿਰ ਉੱਥੋਂ ਜੇਲ੍ਹ ਦੇ ਵਿੱਚ ਜਾਣਗੇ, ਜੇਲ੍ਹ ਦੇ ਵਿੱਚੋਂ ਲੋਕਲ ਉੱਥੋਂ ਇਜਾਜ਼ਤ ਲੈਣਗੇ, ਫਿਰ ਉਹਨਾਂ ਦਾ ਸਫ਼ਰ ਦਾ ਪ੍ਰਬੰਧ ਕਰਨਾ ਪਊਗਾ। ਇਹ ਇਸ ਕਰਕੇ ਮੇਰਾ ਖਿਆਲ ਹੈ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਅਜੇ ਤੱਕ ਜੇ ਕਲੈਰਿਟੀ ਹੋਈ ਨਹੀਂ ਹੋਈ ਤਾਂ ਫਿਰ ਉਹ ਕੱਲ੍ਹ ਪਹੁੰਚ ਸਕਣਗੇ ਕਿ ਨਹੀਂ। ਪਰ ਇਹ 'ਚ ਕੋਈ ਮੇਰਾ ਖਿਆਲ ਹੈ ਐਸੀ ਮੁਸ਼ਕਲ ਨਹੀਂ ਹੈ ਟੈਕਨੀਕਲ।
ਮਤਲਬ ਇਹੋ ਜਿਹੀ ਕੋਈ ਗੱਲ ਨਹੀਂ ਜਿਹੋ ਜਿਹੀਆਂ ਚਰਚਾਵਾਂ ਨੇ ਕਿ ਜੇ ਸਹੁੰ ਨਾ ਚੁਕਾਈ ਗਈ ਤਾਂ ਦੁਬਾਰਾ ਚੋਣ ਕਰਾਉਣੀ ਪੈ ਸਕਦੀ ਹੈ ਖਡੂਰ ਸਾਹਿਬ, ਇਹੋ ਜਿਹੀ ਮਤਲਬ ਕੋਈ ਗੱਲ ਨਹੀਂ ਹੈ।
ਨਾ ਨਾ ਨਾ, ਇਹਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਤਾਂ ਜ਼ਿੰਮੇਵਾਰੀ ਫਿਕਸ ਕਰਨੀ ਪਊਗੀ, ਕਿਹੜਾ ਬੰਦਾ ਜਿਹੜਾ ਇੱਦਾਂ ਫਤਵੇ ਨੂੰ ਰੋਕ ਸਕਦਾ, ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ।
ਉਹ ਐਵੇਂ ਹੀ ਕੋਈ ਚਲਾਕੀ ਕਰੇ, ਵਿੱਚੋਂ ਕੋਈ ਘੁਣਤਰਾਂ ਕੱਢ ਕੇ, ਕੋਈ ਜਿਸ ਤਰ੍ਹਾਂ ਸਰਕਾਰਾਂ ਕਈ ਵਾਰੀ ਕਰਦੀਆਂ ਹੁੰਦੀਆਂ ਨੇ, ਬੇਵਕੂਫੀ ਹੋਊਗੀ ਮੇਰੇ ਖਿਆਲ ਦੇ ਵਿੱਚ। ਇੱਦਾਂ ਨਹੀਂ ਕਰਨਾ ਚਾਹੀਦਾ ਔਰ ਹੋ ਵੀ ਨਹੀਂ ਸਕਦਾ।
ਹੋ ਵੀ ਨਹੀਂ ਸਕਦਾ। ਚਲੋ ਉਧਰ ਅਗਲੀ ਖਬਰ ਆਪਾਂ ਜਿਹੜੀ ਆ ਲੈ ਲੈਂਦੇ ਆ, ਬਹੁਤ ਅਹਿਮ ਹੈ। ਕਾਂਗਰਸ ਦਾ ਕਲੇਸ਼ ਜਿਹੜਾ ਨਾ, ਕਾਂਗਰਸ ਦੇ ਵਿੱਚ ਜਿਹੜਾ ਹੁਣ ਕਲੇਸ਼ ਦਾ ਕਲਚਰ ਦਾ ਹੀ ਹਿੱਸਾ ਜਿਹੜਾ ਕਾਂਗਰਸ ਦੇ ਦਾ ਬਣ ਚੁੱਕਿਆ। ਹੁਣ ਡਾਕਟਰ ਸਾਹਿਬ, ਪਿਛਲੇ ਦਿਨੀ ਆਸ਼ੂ ਹੋਰਾਂ ਨੇ ਮੇਰੇ ਨਾਲ ਇੰਟਰਵਿਊ ਵੀ ਕੀਤੀ, ਉਹਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਕਹੀਆਂ, ਔਰ ਰਾਜਾ ਵੜਿੰਗ ਹੋਰਾਂ ਦੀ ਇੱਕ ਮੀਟਿੰਗ ਸੀ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ, ਉਹਨਾਂ ਦੇ ਵਿੱਚ ਆਸ਼ੂ ਨੂੰ ਨਹੀਂ ਸੱਦਿਆ ਗਿਆ। ਮੈਂ ਆਸ਼ੂ ਜੀ ਨੂੰ ਪੁੱਛਿਆ ਕਿ ਭਾਈ ਤੁਸੀਂ ਅੱਜ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਹੈ, ਤੁਹਾਡੇ ਪ੍ਰਧਾਨ ਲੈ ਰਹੇ ਤੇ ਤੁਸੀਂ ਅੱਜ ਮੇਰੇ ਨਾਲ ਬੈਠੇ ਇੰਟਰਵਿਊ ਕਰ ਰਹੇ ਹੋ, ਤੁਸੀਂ ਕਾਰਜਕਾਰੀ ਪ੍ਰਧਾਨ ਹੋ। ਉਹ ਕਹਿੰਦੇ ਜੇ ਬਾਈ ਜੀ ਸੱਦਿਆ ਜਾਊ ਤੇ ਅਸੀਂ ਤਾਂ ਹੀ ਜਾਵਾਂਗੇ। ਹੁਣ ਅੱਜ ਲੁਧਿਆਣੇ ਦੇ ਸਰਕਟ ਹਾਊਸ ਦੇ ਵਿੱਚ ਮੀਟਿੰਗ ਸੀ ਰਾਜਾ ਵੜਿੰਗ ਹੋਰਾਂ ਦੀ, ਜਿਹੜੇ ਕਿ MP ਨੇ ਲੁਧਿਆਣਾ ਤੋਂ, ਔਰ ਉਹਨਾਂ ਦੇ ਵੱਲੋਂ ਲੁਧਿਆਣਾ ਦੇ ਵਿੱਚ ਜਦੋਂ ਮੀਟਿੰਗ ਕੀਤੀ ਜਾਂਦੀ ਹੈ, ਹਾਲਾਂਕਿ ਬਹੁਤ ਸਾਰੇ ਹਲਕਾ ਇੰਚਾਰਜ ਨਹੀਂ ਆਏ, ਪਰ ਆਸ਼ੂ ਹੋਣਾ ਦੇ ਨਾ ਆਉਣ ਦੀ ਚਰਚਾ ਜਿਹੜੀ ਆ ਬਹੁਤ ਸੀ। ਰਾਜਾ ਵੜਿੰਗ ਕਹਿੰਦੇ ਕਿ ਅਸੀਂ ਸਾਰਿਆਂ ਨੂੰ ਸੱਦਿਆ ਸੀ, ਆਸ਼ੂ ਜੀ ਨੂੰ ਵੀ ਸੱਦਿਆ ਸੀ, ਪਰ ਆਸ਼ੂ ਕਹਿ ਰਹੇ ਆ ਕਿ ਸਾਨੂੰ ਜਿਹੜਾ ਉਹ ਨਹੀਂ ਸੱਦਿਆ, ਸਾਨੂੰ ਬੁਲਾਇਆ ਹੀ ਨਹੀਂ ਗਿਆ, ਸਾਨੂੰ ਕੋਈ ਸੁਨੇਹਾ ਹੀ ਨਹੀਂ ਲਾਇਆ ਗਿਆ। ਉਹ ਇਹੋ ਜਿਹੀਆਂ ਗੱਲਾਂ ਕਹਿ ਰਹੇ ਆ। ਇਹ ਸਮਝੋਂ ਬਾਹਰ ਹੈ ਗੱਲ, ਚੱਲ ਕੀ ਰਿਹਾ। ਪ੍ਰਧਾਨ ਕਹਿੰਦੇ ਅਸੀਂ ਸੱਦਿਆ, ਆਸ਼ੂ ਕਹਿੰਦੇ ਸਾਨੂੰ ਨਹੀਂ ਸੱਦਿਆ। ਇਹ ਕਲੇਸ਼ ਮੈਨੂੰ ਲੱਗਦਾ ਕਿ ਜ਼ਿਆਦਾ ਵੱਧ ਗਿਆ, ਰਾਜਾ ਵੜਿੰਗ ਹੋਰਾਂ ਦੇ ਲਈ ਮੁਸੀਬਤਾਂ ਬਣ ਸਕਦਾ।
ਦੇਖੋ, ਪਹਿਲਾਂ ਇਦਾਂ ਲੱਗਦਾ ਸੀਗਾ ਸੁਖਵਿੰਦਰ ਜੀ ਕਿ ਸਿੱਧੂ ਸਾਹਿਬ ਦੇ ਜਾਣ ਨਾਲ ਸ਼ਾਇਦ ਕਲੇਸ਼ ਮੁੱਕ ਜਾਊਗਾ, ਪਰ ਕਾਂਗਰਸ ਦੇ ਮੇਰਾ ਖਿਆਲ ਹੈ ਘਰ 'ਚ ਐਸਾ ਸੇਹ ਦਾ ਤਕਲਾ ਗੱਡਿਆ ਹੋਇਆ ਹੈ ਕਿ ਇੱਕ ਇੱਕ ਬੰਦਾ ਇਕੱਲਾ ਹੀ ਆਪਣੇ ਆਪ ਨਾਲ ਲੜੀ ਜਾਂਦਾ। ਮਤਲਬ ਇਦਾਂ ਦੀ ਪੋਜੀਸ਼ਨ ਲੱਗ ਰਹੀ ਹੈ ਵੀ ਜੇ ਇਕੱਲਾ ਵੀ ਹੋਵੇ ਕਮਰੇ 'ਚ ਉਹ ਵੀ ਲੜ ਸਕਦਾ। ਮਤਲਬ ਸਮਝ ਨਹੀਂ ਆਉਂਦੀ ਕਿ ਲੋਕਾਂ ਨੇ ਉਹਨਾਂ ਨੂੰ ਮੈਂਡੇਟ ਵੀ ਦਿੱਤਾ, ਲੋਕਾਂ ਨੇ ਕਾਫੀ ਸੀਟਾਂ ਜਿਤਾਈਆਂ ਵੀ, ਇਹਦੇ ਬਾਵਜੂਦ ਵੀ ਮਤਲਬ ਕਲੇਸ਼ ਨਹੀਂ ਮੁੱਕ ਰਿਹਾ। ਔਰ ਇਹ ਕਿੱਡੀ ਕੁ ਵੱਡੀ ਗੱਲ ਹੈ, ਮੈਨੂੰ ਸਮਝ ਨਹੀਂ ਆਉਂਦੀ ਕਿ ਮੀਟਿੰਗ ਲੁਧਿਆਣੇ 'ਚ ਹੋ ਰਹੀ ਹੈ, ਲੁਧਿਆਣੇ 'ਚ ਮਤਲਬ ਆਸ਼ੂ ਜੀ ਲੀਡਰ ਵੀ ਨੇ ਉੱਥੇ, ਤੇ ਸੁਨੇਹਾ ਦਿੱਤਾ ਕਿਵੇਂ ਜਾਂਦਾ ਹੈ, ਕਿਹਦੇ ਰਾਹੀਂ ਦਿੱਤਾ ਜਾਂਦਾ ਹੈ, ਇਹ ਥੋੜ੍ਹੀ ਥੋੜ੍ਹੀ ਸੋਚਣ ਵਾਲੀ ਗੱਲ ਹੈ ਕਿ ਜੇ ਸੁਨੇਹੇ ਹੀ ਨਹੀਂ ਮਿਲਦੇ ਇੱਕ ਪਾਰਟੀ ਦੇ, ਉਹ ਕਲੇਮ ਕਰ ਰਹੀ ਹੈ ਵੀ ਅਸੀਂ ਨੈਸ਼ਨਲ ਲੈਵਲ ਤੇ ਰਾਜ ਕਰਨਾ ਹੈ, ਸਟੇਟ ਲੈਵਲ ਤੇ ਸਾਰੇ ਮਸਲੇ ਹੱਲ ਕਰ ਦਾਂਗੇ, ਜੇ ਇੱਕ ਮੀਟਿੰਗ ਨਹੀਂ ਆਰਗੇਨਾਈਜ਼ ਕਰੀ ਜਾ ਰਹੀ ਸੁਨੇਹੇ ਪ੍ਰੋਪਰ ਨਹੀਂ ਮਿਲ ਰਹੇ, ਤਾਂ ਤੁਸੀਂ ਅੰਦਾਜ਼ਾ ਲਾਓ ਨਾ ਕਿ ਕਾਂਗਰਸ ਦੀ ਫੰਕਸ਼ਨਿੰਗ ਦਾ ਹਾਲ ਕੀ ਹੋਊਗਾ। ਜੇ ਆਸ਼ੂ ਜੀ ਤੁਹਾਨੂੰ ਦੱਸ ਰਹੇ ਨੇ ਕਿ ਮੈਨੂੰ ਸੱਦਿਆ ਹੀ ਨਹੀਂ ਭਾਈ, ਇਹ ਤਾਂ ਠੀਕ ਹੈ ਕਿ ਮਤਲਬ ਵਿਆਹ ਦੇ ਵਿੱਚ ਜਿਸ ਤਰ੍ਹਾਂ ਫੁੱਫੜ ਰੁੱਸੇ ਹੁੰਦੇ ਨੇ, ਇੱਦਾਂ ਬਹੁਤ ਸਾਰੇ ਰੁੱਸੇ ਹੋਏ ਨੇ ਲੀਡਰ ਉਹਨਾਂ ਦੇ, ਪਰ ਮਨਾਉਣ ਵਾਲਾ ਕੋਈ ਨਹੀਂ, ਰੁੱਸਣ ਨੂੰ ਸਾਰੇ ਤਿਆਰ ਨੇ। ਮਤਲਬ ਇੰਟਰਸਟਿੰਗ ਹੈ ਆਪਣੇ ਆਪ ਦੇ ਵਿੱਚ ਕਾਂਗਰਸ ਦੀ ਜਿਹੜੀ ਫੰਕਸ਼ਨਿੰਗ ਹੈ। ਲੋਕ ਅਕਾਲੀਆਂ ਤੋਂ ਦੁਖੀ ਹੋ ਕੇ, ਬੀਜੇਪੀ ਤੋਂ ਕਿਸਾਨਾਂ ਦੇ ਕਰਕੇ ਦੁਖੀ ਹੋ ਕੇ, Aam Aadmi Party ਤੋਂ ਦੁਖੀ ਹੈਗੇ ਹੀ ਹੈਗੇ ਨੇ, ਮਤਲਬ ਇਹਨਾਂ ਵੱਲ ਨੂੰ ਮੁੜੇ। ਪਰ ਇਹ ਕਹਿੰਦੇ ਨਾ ਭਾਈ ਸਾਡੇ ਨਾ ਆਇਓ ਇੱਥੇ, ਕਹਿੰਦੇ ਕੋਈ ਗੱਲ ਨਹੀਂ, ਸਾਡੇ ਅਸੀਂ ਤਾਂ ਪਹਿਲਾਂ ਆਪਸ ਵਿੱਚ ਨਜਿੱਠ ਲਈਏ। ਜਿਸ ਤਰ੍ਹਾਂ ਕੋਈ ਇੱਥੇ ਸੰਤੋਖ ਸਿੰਘ ਧੀਰ ਹੁੰਦੇ ਸੀ ਪੋਇਟ, ਉਹ ਪਿੰਡ ਦੇ ਸਰਪੰਚ ਬਣ ਗਏ ਸੀ। ਉਹ ਭਾਵੁਕ ਬੰਦੇ ਸੀ, ਦੋ ਭਰਾ ਆਪਸ ਦੇ ਵਿੱਚ ਲੜ ਪਏ, ਜੱਟ ਕਿਤੇ ਡਾਂਗ ਸੋਟਾ ਹੋ ਰਹੇ ਸੀ, ਉਹ ਛਡਾਉਣ ਚਲੇ ਗਏ ਵਿੱਚ। ਉਹ ਦੋਨੇ ਹੀ ਕਹਿੰਦੇ ਮਤਲਬ ਕਹਿੰਦੇ ਅਸੀਂ ਤਾਂ ਰੋਜ਼-ਰੋਜ਼ ਲੜਨੇ, ਇਹਨੇ ਛਡਾਉਣ ਕਦ ਆਉਣਾ, ਪਹਿਲਾਂ ਇਹਨੂੰ ਸਿੱਧਾ ਕਰ ਲਈਏ। ਸੋ ਜੇ ਕੋਈ ਇਹਨਾਂ ਦੇ ਉੱਪਰੋਂ ਕੋਈ ਲੱਗ ਕੇ ਵੀ ਆਉਂਦਾ ਵਿਚਾਰਾ, ਉਹ ਵੀ ਧੱਕੇ ਤੁੱਕੇ ਖਾ ਕੇ ਵਾਪਸ ਚਲਿਆ ਜਾਂਦਾ। ਮਤਲਬ ਜੇ ਕੋਈ ਹਾਈ ਕਮਾਂਡ ਲਾਉਂਦੀ ਵੀ, ਆਪਾਂ ਦੇਖਿਆ ਕਈ ਕੇਸ ਇੱਦਾਂ ਦੇ ਹੋ ਚੁੱਕੇ ਨੇ। ਸੋ ਇਹਨਾਂ ਨੂੰ ਥੋੜ੍ਹਾ ਜਿਹਾ ਮੇਰਾ ਖਿਆਲ ਹੈ ਕਾਂਗਰਸ ਨੂੰ ਇਸ ਗੱਲ 'ਤੇ ਮੰਥਨ ਕਰਨਾ ਚਾਹੀਦਾ, ਪੰਜਾਬ ਕਾਂਗਰਸ ਨੂੰ ਬੈਠ ਕੇ, ਕਿ ਉਹਨਾਂ ਨੇ ਇਹੀ ਕੰਮ ਰੱਖਣਾ ਕਿ ਜਾਂ ਮਤਲਬ ਕੋਈ ਮਿਨੀਮਮ ਪ੍ਰੋਗਰਾਮ ਬਣਾ ਲੈਣ, ਕਿ ਮਿਨੀਮਮ ਆਚਾਰ ਸੰਹਿਤਾ ਜਿਹੜੀ ਹੁੰਦੀ ਹੈ, ਕੋਡ ਆਫ ਕੰਡਕਟ ਹੁੰਦਾ ਹੈ, ਉਹੀ ਬਣਾ ਲੈਣ। ਪਰ ਪਤਾ ਨਹੀਂ ਲੱਗਦਾ ਵੀ ਕਦੋਂ ਜਿਵੇਂ ਬਿੱਟੂ ਜੀ ਆਰਾਮ ਨਾਲ ਰਾਤੋਂ ਰਾਤ ਬਦਲ ਕੇ ਜਾ ਕੇ ਮੰਤਰੀ ਬਣ ਕੇ ਬੈਠ ਗਏ। ਸੋ ਕਈਆਂ ਦਾ ਮੇਰਾ ਖਿਆਲ ਇਹ ਹੈ ਵੀ ਪਤਾ ਨਹੀਂ ਰਿਮੋਟ ਕੰਟਰੋਲ ਹੋਰ ਕਿਤੇ ਹੋਣਗੇ। ਪਰ ਇਸ ਤਰ੍ਹਾਂ ਲੜਨਾ ਹੈ ਜਿਹੜਾ ਉਹ ਮੇਰਾ ਖਿਆਲ ਹੈ ਕਾਂਗਰਸ ਲਈ ਬੜਾ ਘਾਤਕ ਹੈ, ਪਰ ਇਹ ਰੁਕ ਨਹੀਂ ਰਿਹਾ, ਇਹਨਾਂ ਦੇ ਵਸੋਂ ਬਾਹਰ ਲੱਗ ਰਿਹਾ ਇਹ। ਜਾਂ ਤਾਂ ਲੋਕਲ ਹਰ ਪੱਧਰ ਦੇ ਉੱਪਰ ਮਤਲਬ ਮੇਰਾ ਖਿਆਲ ਹੈ ਝਗੜਾ ਚੱਲ ਰਿਹਾ, ਯੂਨਿਟ ਤੋਂ ਲੈ ਕੇ ਬਲਾਕ ਤੋਂ ਲੈ ਕੇ ਜ਼ਿਲ੍ਹੇ ਤੋਂ ਲੈ ਕੇ ਸਟੇਟ ਤੱਕ। ਤੇ ਵੜਿੰਗ ਸਾਹਿਬ ਲਈ ਬੜੇ ਵੱਡਾ ਚੈਲੰਜ ਹੈ ਇਹ, ਤੇ ਉਹ ਵੀ ਆਪਣੀ ਇਨਕੈਪੈਸਿਟੀ ਹੈ ਉਹਨਾਂ ਦੀ ਕਿ ਜੇ ਉਹ ਸੁਨੇਹੇ ਇਨਸ਼ੋਰ ਨਹੀਂ ਕਰ ਪਾ ਰਹੇ, ਕਿ ਜੇ ਵਰਕਿੰਗ ਪ੍ਰੈਜ਼ੀਡੈਂਟ ਨੂੰ ਸੁਨੇਹਾ ਮਿਲਿਆ ਕਿ ਨਹੀਂ ਮਿਲਿਆ ਉਹਨਾਂ ਨੂੰ ਨਹੀਂ ਪਤਾ, ਇਹ ਆਪਣੇ ਆਪ 'ਚ ਹੈਰਾਨੀ ਵਾਲੀ ਗੱਲ ਹੈ ਕਾਫੀ।
ਮਤਲਬ ਵਰਕਿੰਗ ਪ੍ਰੈਜ਼ੀਡੈਂਟ ਨੂੰ ਸੁਨੇਹਾ ਨਾ ਮਿਲੇ, ਔਰ ਇਹ ਤੋਂ ਫਿਰ ਮੈਨੂੰ ਲੱਗਦਾ ਵੱਡੀ ਕੋਈ ਨਾਕਾਮੀ ਹੈ ਨਹੀਂ। ਔਰ ਉਹ ਕਹਿੰਦੇ ਕਿ ਮੈਨੂੰ ਸੱਦਿਆ ਹੀ ਨਹੀਂ ਜਾਂਦਾ ਮੀਟਿੰਗਾਂ ਦੇ ਵਿੱਚ, ਉਦੋਂ ਜ਼ਿਲ੍ਹਾ ਪ੍ਰਧਾਨ ਵਾਲੀਆਂ ਦੇ ਵਿੱਚ ਵੀ ਨਹੀਂ ਸੱਦਿਆ ਗਿਆ। ਇਹ ਵੀ ਆਪਾਂ ਜਿਹੜੀ ਗੱਲ ਦੇਖੀ ਹੈ, ਕਿਤੇ ਨਾ ਕਿਤੇ ਰਾਣਾ ਗੁਰਜੀਤ ਜਿਹੜੇ ਖਿਲਾਫਤ ਕਰ ਰਿਹਾ ਰਾਜਾ ਵੜਿੰਗ ਦੀ, ਸੁੱਖੀ ਰੰਧਾਵਾ ਵੀ ਵਿੱਚ ਆ ਗਏ ਆ, ਉਧਰ ਪ੍ਰਗਟ ਸਿੰਘ ਵਿੱਚ ਆ ਗਏ ਆ, ਉਧਰ ਆਸ਼ੂ ਹੋਰੀ ਹੈ, ਔਰ ਹੋਰ ਵੀ ਦੱਬੀ ਆਵਾਜ਼ ਦੇ ਵਿੱਚ ਬਹੁਤ ਸਾਰੇ ਲੋਕ ਖਿਲਾਫਤ ਕਰ ਰਹੇ ਆ ਰਾਜਾ ਵੜਿੰਗ ਦੀ, ਔਰ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਹਾਲੇ ਤੱਕ ਕੋਈ ਜਿਹੜਾ ਉਹ ਪਹੁੰਚਿਆ ਨਹੀਂ। ਤਾਂ ਫਿਰ ਕਿਵੇਂ ਦੇਖਦੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ ਮੁਸੀਬਤ ਜਿਹੜੀ ਆ ਉਹ ਵੱਧ ਸਕਦੀ ਹੈ? ਹਾਲਾਂਕਿ ਹਾਈਕਮਾਨ ਹਾਲੇ ਵੀ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਹੀ ਉਹਨਾਂ ਨੂੰ ਪ੍ਰਧਾਨ ਬਣਾ ਕੇ ਰੱਖਿਆ ਹੋਇਆ ਹੈ, ਪਰ ਕਿਤੇ ਨਾ ਕਿਤੇ ਇਹ ਲੋਕ ਮੁਸੀਬਤ ਵਧਾਉਣ ਦੀ ਕੋਸ਼ਿਸ਼ ਦੇ ਵਿੱਚ ਹੈ।
ਦੇਖੋ, ਇੱਕ ਤਾਂ ਹਾਈ ਕਮਾਂਡ ਦੀ ਮੇਰਾ ਖਿਆਲ ਹੈ ਕੋਈ ਧਿਆਨ ਨਹੀਂ ਹੈ ਕਾਂਗਰਸ ਵੱਲ, ਉਹਨਾਂ ਨੇ ਵੀ ਖੁੱਲ੍ਹਾ ਹੀ ਛੱਡਿਆ ਹੋਇਆ ਵੀ ਚਲੋ ਕੋਈ ਗੱਲ ਨਹੀਂ, ਜਦੋਂ ਅਸੀਂ ਇਕੱਠੇ ਕਰਨਾ ਹੋਊਗਾ ਤੁਹਾਨੂੰ ਕਰ ਲਿਆਂਗੇ, ਤੇ ਅਦਰਵਾਈਜ਼ ਤੁਸੀਂ ਆਪਸ ਵਿੱਚ ਜਿਵੇਂ ਭਲਵਾਨ ਨਹੀਂ ਜ਼ੋਰ ਕਰਦੇ ਹੁੰਦੇ ਪਹਿਲਾਂ, ਛਿੰਝ ਤਾਂ ਜੇ ਦੂਰ ਹੁੰਦੀ ਹੈ, ਆਪਸ ਵਿੱਚ ਉਹ ਜ਼ੋਰ ਕਰਦੇ ਰਹਿੰਦੇ ਨੇ ਇੱਕ ਦੂਜੇ ਨਾਲ, ਮਤਲਬ ਉੱਦਾਂ ਦਾ ਪੋਜੀਸ਼ਨ ਚੱਲ ਰਹੀ ਲੱਗਦੀ ਹੈ। ਇੱਕ ਇਹ ਹੈ ਕਿ ਸਾਰਿਆਂ ਨੂੰ ਥੋੜ੍ਹਾ ਜਿਹਾ ਕਾਂਗਰਸੀਆਂ ਦੇ ਮਨ ਦੇ ਵਿੱਚ ਇੱਕ ਚੀਜ਼ ਆ ਗਈ ਮੇਰੇ ਖਿਆਲ ਦੇ ਵਿੱਚ ਕਿ ਮੈਦਾਨ ਬਿਲਕੁਲ ਖਾਲੀ ਪਿਆ। ਅਕਾਲੀ ਦਲ ਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਸਿਖਰ ਤੇ ਪਹੁੰਚ ਗਿਆ। ਜਿਹੜੀ Aam Aadmi Party ਹੈ ਉਹ 'ਚ ਪਤਾ ਨਹੀਂ ਲੱਗਦਾ ਵੀ ਕੌਣ ਇੰਚਾਰਜ ਹੈ। ਹਾਲਾਂਕਿ ਮਾਨ ਸਾਹਿਬ ਬੜਾ ਵਿਚਾਰੇ ਕਹਿੰਦੇ ਨੇ ਵੀ ਮੈਂ ਹੀ ਹਾਂ, ਸਾਰਾ ਕੁਝ ਮੈਂ ਦੇਖੂੰਗਾ, ਮੈਂ ਕਰੂੰਗਾ, ਉਹ ਦਿੱਲੀਓਂ ਕੋਈ ਨਾ ਕੋਈ ਹੋਰ ਹੀ ਸਿਪਾਹ ਸਲਾਰ ਆ ਕੇ ਬੈਠ ਜਾਂਦਾ। ਸੋ ਇਹਨਾਂ ਨੂੰ ਇਹ ਲੱਗਦਾ ਹੈ ਕਿ CM ਦੀ ਜਿਹੜੀ ਪੋਸਟ ਹੈ ਲਗਭਗ ਖਾਲੀ ਹੈ, ਕਾਂਗਰਸ ਦੇ ਵਿੱਚ CM ਦੇ ਕੈਂਡੀਡੇਟ ਬਹੁਤ ਸਾਰੇ ਨੇ, ਜਾਂ ਤਾਂ ਜ਼ਿਲ੍ਹੇ ਵਾਈਜ਼ CM ਬਣਾ ਲਏ ਜਾਣ, ਮੇਰਾ ਖਿਆਲ ਹੈ ਵੰਡ ਲੈਣ ਹੋਣੀ ਆਪੋ ਆਪਣਾ, ਹੋਰ ਕੋਈ ਰਸਤਾ ਨਹੀਂ ਲੱਗਦਾ। ਸਾਰਿਆਂ ਨੂੰ ਲੱਗਦਾ ਵੀ ਮੈਂ ਕੈਂਡੀਡੇਟ ਹਾਂ, ਇਸ ਕਰਕੇ ਉਹ ਜਿਹੜਾ ਵੀ ਪ੍ਰਧਾਨ ਬਣਦਾ ਹੈ ਉਹਨੂੰ ਸਿੱਟ ਲੈਂਦੇ ਨੇ ਉਹ। ਸੋ ਇਹ ਆਪਣੇ
ਪਰ ਡਾਕਟਰ ਸਾਹਿਬ, ਮੈਨੂੰ ਲੱਗਦਾ ਕਾਂਗਰਸ ਨੂੰ ਇਹ ਸੋਚ ਲੈਣਾ ਚਾਹੀਦਾ, ਪਹਿਲਾਂ CM ਬਣਨ ਜੋਗੀ ਪਾਰਟੀ ਤਾਂ ਹੋ ਜੇ, ਜਿੱਤਣ ਜੋਗੇ ਤਾਂ ਹੋ ਜਾਓ ਪਹਿਲਾਂ, ਜੇ ਜਿੱਤੋਗੇ ਤਾਂ CM ਤਾਂ ਫੇਰ ਹੀ ਬਣੂਗਾ। ਹੁਣ ਜਦੋਂ ਤੁਸੀਂ ਲੜਾਈ ਕਰ ਕਰਕੇ ਜਿੱਤਣਾ ਹੀ ਨਹੀਂ, ਫਿਰ CM ਕੀ, ਤੁਸੀਂ MC ਵੀ ਨਹੀਂ ਬਣ ਰਹੇ ਮੈਨੂੰ ਲੱਗਦਾ।
ਇਹਨਾਂ ਦੇ ਵਿੱਚ ਨਾ ਅਸਲ 'ਚ ਰੂਹ ਆ ਗਈ ਹੈ। ਇੱਕ ਵਾਰ ਨਾ ਤੁਸੀਂ ਸੁਣੀ ਹੋਣੀ ਹੈ ਗੱਲ, ਉਹ ਜੱਟ ਦੀ ਨਾ ਮੱਝ ਕਿਤੇ ਗੁੰਮ ਹੋ ਗਈ ਸੀ। ਉਹ ਜਿਉਂ ਸੁੱਖਣ ਲੱਗਿਆ ਸੁੱਖਾਂ, ਕਹਿੰਦਾ ਵੀ ਮੈਂ ਆਹ ਵੀ ਕਰੂੰਗਾ, ਮੈਂ ਉੱਥੇ ਰੋਟ ਚੜਾਊਂਗਾ, ਇੱਥੇ ਪ੍ਰਸ਼ਾਦ ਚੜਾਊਂਗਾ, ਇੱਥੇ ਫਲਾਣੇ ਤੋਂ ਬਹੁਤ ਸੁੱਖਾਂ ਸੁੱਖ ਲਈਆਂ। ਉਹਦੀ ਘਰ ਵਾਲੀ ਕਹਿੰਦੀ ਵੀ ਇੰਨੇ ਦੀ ਤਾਂ ਮੱਝ ਨਹੀਂ ਜਿੰਨੇ ਦੀਆਂ ਤੂੰ ਸੁੱਖਾਂ ਸੁੱਖ ਲਈਆਂ, ਤੇ ਦੇਵੀ ਦੇਵਤਿਆਂ ਨੂੰ ਕਿਵੇਂ ਖੁਸ਼ ਕਰੇਗਾ? ਉਹ ਕਹਿੰਦਾ ਇੱਕ ਵਾਰ ਮੱਝ ਤਾਂ ਮਿਲੇ, ਕਹਿੰਦਾ ਇਹਨਾਂ ਨੂੰ ਤਾਂ ਫਿਰ ਮੈਂ ਆਪੇ ਹੀ ਦੇਖ ਲੂੰਗਾ। ਸੋ ਇਹ ਮੇਰਾ ਖਿਆਲ ਹੈ ਸੋਚਦੇ ਇੱਦਾਂ ਨੇ ਵੀ ਇੱਕ ਵਾਰ ਸਾਡੇ ਹੱਥ 'ਚ ਪਾਰਟੀ ਦੀ ਪਾਵਰ ਆ ਜਾਵੇ, ਬਾਕੀ ਤਾਂ ਅਸੀਂ ਆਪੇ ਹੀ ਕਰ ਲਾਂਗੇ। ਫਿਰ ਉਸ ਚੱਕਰ 'ਚ ਫਸੇ ਹੋਏ ਨੇ। ਪਰ ਮੇਰਾ ਖਿਆਲ ਹੈ ਦਿੱਲੀ ਦੂਰ ਹੈ, ਕੁਰਸੀ ਵੀ ਦੂਰ ਹੈ, ਇਹਨਾਂ ਨੂੰ ਸਮਝ ਕਰਨੀ ਚਾਹੀਦੀ ਹੈ। ਜੇ ਲੋਕ ਇਹਨਾਂ 'ਤੇ ਭਰੋਸਾ ਕਰ ਰਹੇ ਨੇ ਲੋਕਲ ਲੈਵਲ 'ਤੇ ਚਾਹੇ ਉੱਪਰਲੇ ਲੈਵਲ 'ਤੇ, ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਇਹਨਾਂ ਨੂੰ ਬਰਦਾਸ਼ਤ ਕਰੀ ਜਾਣਗੇ ਇਸ ਤਰੀਕੇ ਨਾਲ। ਇਹਨਾਂ ਨੂੰ ਇਕੱਠੇ ਹੋ ਕੇ ਮੇਰੇ ਖਿਆਲ ਦੇ ਵਿੱਚ ਆਪਣੇ ਮਸਲੇ ਹੱਲ ਕਰਕੇ ਇੱਕ ਮਿਨੀਮਮ ਡੈਕੋਰਮ ਬਣਾ ਲੈਣਾ ਚਾਹੀਦਾ ਹੈ। ਰੋਜ਼ ਪ੍ਰੈਸ ਦੇ ਵਿੱਚ ਮਤਲਬ ਜਿਹਦਾ ਜੀ ਕਰਦਾ ਜੋ ਮਰਜ਼ੀ ਬੋਲੀ ਜਾਂਦਾ ਹੈ, ਮਤਲਬ ਜਿਵੇਂ ਖੁੱਲ੍ਹੀ ਛਿੰਝ ਚੱਲ ਰਹੀ ਹੁੰਦੀ ਹੈ ਨਾ, ਵੀ ਕੋਈ ਰੈਫਰੀ ਤਾਂ ਹੈ ਹੀ ਕੋਈ ਨਹੀਂ ਇਸ ਦੇ ਵਿੱਚ। ਸੋ ਉਹਦੇ 'ਚ ਵੜਿੰਗ ਸਾਹਿਬ 'ਤੇ ਵੀ ਤਰਸ ਆਉਂਦਾ, ਉਹ ਵਿਚਾਰੇ ਉੱਪਰ ਜਾ ਜੂ ਆਉਂਦੇ ਨੇ, ਉੱਥੇ ਪਤਾ ਨਹੀਂ ਉਹ ਦਿੱਲੀ ਦਰਬਾਰ ਦੇ ਉੱਥੇ ਸਿੱਕੇ ਹੋਰ ਚੱਲਦੇ ਨੇ, ਉੱਥੇ ਹੋਰ ਤਰੀਕੇ ਦਾ ਮਤਲਬ ਇੱਕ ਕਲਚਰ ਹੈਗਾ। ਸੋ ਇੱਥੇ ਇਹਨਾਂ ਨੇ ਜਿਹੜਾ ਮਤਲਬ ਇਹ ਬਾਕਸਿੰਗ ਰਿੰਗ ਬਣਾਇਆ ਹੋਇਆ, ਇਹਨੂੰ ਬੰਦ ਕਰਨਾ ਚਾਹੀਦਾ। ਮੇਰੇ ਖਿਆਲ 'ਚ ਕਾਂਗਰਸ ਦੀ ਭਲਾਈ ਵੀ ਇਸ 'ਚ ਹੈ, ਪੰਜਾਬ ਦੀ ਭਲਾਈ ਵੀ ਇਸ ਗੱਲ 'ਚ।
ਬਿਲਕੁਲ ਬਿਲਕੁਲ। ਚਲੋ ਦੇਖਦੇ ਹਾਂ ਕਿ ਕਾਂਗਰਸ ਪ੍ਰਧਾਨ ਜਿਹੜੇ 3 D ਦੀਆਂ ਗੱਲਾਂ ਕਰਦੇ ਸੀ, ਡਿਸਿਪਲਿਨ, ਡੈਡੀਕੇਸ਼ਨ ਤੇ ਹੋਰ ਪਤਾ ਨਹੀਂ ਕੀ ਕੀ ਗੱਲਾਂ ਕਰਦੇ ਸੀ, ਕਿ ਉਹਨਾਂ ਸਾਰਿਆਂ ਨੂੰ ਜਿਹੜਾ ਉਹ ਲਾਗੂ ਕਰਨ ਦੇ ਵਿੱਚ ਕਾਮਯਾਬ ਹੁੰਦੇ ਆ ਜਾਂ ਨਹੀਂ ਹੁੰਦੇ, ਪਰ ਬਹੁਤ ਜ਼ਿਆਦਾ ਉਹਨਾਂ ਦੇ ਖਿਲਾਫ ਬਗਾਵਤ ਜਿਹੜੀ ਆ ਉੱਠੀ ਹੈ। ਹੁਣ ਦੇਖਦੇ ਹਾਂ ਕਿ ਰਾਜਾ ਵੜਿੰਗ ਕਦੋਂ ਤੱਕ ਇਸ ਬਗਾਵਤ ਨੂੰ ਥੰਮ ਕੇ ਰੱਖਦੇ ਆ। ਹਾਲਾਂਕਿ ਹਾਲੇ ਤੱਕ ਹਾਈ ਕਮਾਨ ਦਾ ਸਾਥ ਜਿਹੜਾ ਉਹਨਾਂ ਨੂੰ ਮਿਲਦਾ ਨਜ਼ਰ ਆ ਰਿਹਾ ਔਰ 7 ਸੀਟਾਂ ਦੇ ਦਮ ਤੇ ਉਹ ਹਲੇ ਵੀ ਪ੍ਰਧਾਨ ਬਣੇ ਹੋਏ ਆ ਔਰ ਦੂਜੇ ਪਾਸੇ ਉਹ ਕਹਿ ਰਹੇ ਆ ਕਿ ਇਹ 7 ਸੀਟਾਂ ਵੈਸੇ ਹੀ ਜਿਹੜੀਆਂ ਉਹ ਆ ਗਈਆਂ ਨੇ ਤੇ ਹਲੇ ਵੀ ਹਾਲਾਤ ਜਿਹੜੇ ਸਾਡੇ ਜਿੱਤਣ ਵਾਲੇ ਵਿਧਾਨ ਸਭਾ ਚੋਣਾਂ ਨਹੀਂ ਨੇ। ਤੇ ਇਹ ਦੇਖਦੇ ਆ ਕਿ ਹੁਣ ਕਦੋਂ ਤੱਕ ਇਹ ਸਥਿਤੀ ਜਿਹੜੀ ਆ ਕਾਂਗਰਸ ਦੇ ਵਿੱਚ ਬਣੀ ਰਹਿੰਦੀ ਹੈ। ਪਰ ਫਿਲਹਾਲ ਕਲੇਸ਼ ਜਿਹੜਾ ਉਹ ਜ਼ਰੂਰ ਕਾਂਗਰਸ ਦੇ ਅੰਦਰ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਛਿੜ ਗਿਆ। ਦੇਖਦੇ ਹਾਂ ਕਿ ਇਹ ਕਲੇਸ਼ ਜਿਹੜਾ ਹੁਣ ਕਿੱਧਰਲੇ ਪਾਸੇ ਨੂੰ ਲੈ ਕੇ ਜਾਂਦਾ ਕਾਂਗਰਸ ਨੂੰ ਔਰ ਰਾਜਾ ਵੜਿੰਗ ਹੋਰਾਂ ਨੂੰ। ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਮਿਲੇ, ਤੁਹਾਡੇ ਨਾਲ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਸੁਖਵਿੰਦਰ ਜੀ, ਸਰੋਤਿਆਂ ਦਾ, ਦਰਸ਼ਕਾਂ ਦਾ, ਕਾਂਗਰਸੀਆਂ ਦਾ, ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
ਚਲੋ, ਡਾਕਟਰ ਸਾਹਿਬ ਸਾਡੇ ਨਾਲ ਜੁੜੇ ਸੀਗੇ, ਇਹਨਾਂ ਨਾਲ ਕੀਮਤੀ ਜਿਹੜੀਆਂ ਗੱਲਾਂ ਕੀਤੀਆਂ, ਇਹਨਾਂ ਦੇ ਕੀਮਤੀ ਵਿਚਾਰ ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏ ਹੋਣਗੇ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।